Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ guru ramdaas ਸਾਹਿਬ ਜੀ ਦੇ raag kalyan 'ਚ ਦਰਜ ਸ਼ਬਦ ਰਾਮਾ ਰਮ ਰਾਮੈ ਅੰਤ ਨਾ ਪਾਇਆ ਤੇ ਗੱਲ ਕਰ ਰਹੇ ਹਾਂ।
ਬਿਲਕੁਲ ਜੀ, ਤੇ ਅੱਜ ਆਪਣੀ ਕੋਸ਼ਿਸ਼ ਇਹੀ ਰਹੇਗੀ ਕਿ ਇਸ ਸ਼ਬਦ ਰਾਹੀਂ ਪਰਮਾਤਮਾ ਦੀ ਬੇਅੰਤਤਾ ਨੂੰ, ਉਸ ਦੀ ਵਿਸ਼ਾਲਤਾ ਨੂੰ ਸਮਝੀਏ। ਗੁਰੂ ਸਾਹਿਬ ਦਾ ਮੂਲ ਭਾਵ ਦੇਖੋ ਇਹੀ ਹੈ ਕਿ ਉਸ ਅਕਾਲ ਪੁਰਖ ਦਾ ਕੋਈ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਕੋਈ ਅੰਤ ਨਹੀਂ, ਕੋਈ ਹੱਦ ਬੰਨਾ ਨਹੀਂ। ਰਾਮਾ ਰਮ ਰਾਮੈ ਅੰਤ ਨਾ ਪਾਇਆ। ਹੇ ਸਰਬ ਵਿਆਪਕ ਰਾਮਾ ਰਮ ਪਰਮਾਤਮਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ।
ਤੇ ਸ਼ਬਦ ਦੀ ਅਗਲੀ ਤੁਕੀ ਬੜੀ ਮਤਲਬ ਇੱਕ ਨਿੱਘੇ ਜਿਹੇ ਰਿਸ਼ਤੇ ਦਾ ਜ਼ਿਕਰ ਕਰਦੀ ਹੈ।
ਹਾਂਜੀ।
ਹਮ ਬਾਰਕ ਪ੍ਰਤਿਪਾਰੇ ਤੁਮਹਰੇ, ਤੂੰ ਬੜ ਪੁਰਖ ਪਿਤਾ ਮੇਰਾ ਮਾਇਆ।
ਹਾਂ, ਦੇਖੋ ਇਹ ਬਹੁਤ ਅਹਿਮ ਨੁਕਤਾ ਹੈ। ਇੱਥੇ ਨਾ ਜੀਵ ਦੀ ਇੱਕ ਨਿਰਭਰਤਾ ਦੱਸੀ ਗਈ ਹੈ ਪਰਮਾਤਮਾ ਨਾਲ।
ਅੱਛਾ।
ਜਿਵੇਂ ਮਾਂ ਪਿਓ ਬੱਚੇ ਦੀ ਹਰ ਲੋੜ ਦਾ ਖਿਆਲ ਰੱਖਦੇ ਨੇ, ਬਿਨਾਂ ਮੰਗੇ ਹੀ ਸਭ ਕੁਝ ਦਿੰਦੇ ਨੇ, ਉਵੇਂ ਹੀ ਉਹ ਵੱਡ ਪੁਰਖ, ਉਹ ਮਹਾਨ ਹਸਤੀ ਸਭ ਦੀ ਪਾਲਣਾ ਕਰ ਰਿਹਾ ਹੈ। ਪਰ ਨਾਲ ਹੀ ਇਹੀ ਰਿਸ਼ਤਾ ਸਾਨੂੰ ਉਸ ਦੀ ਵਿਸ਼ਾਲਤਾ ਦੇ ਅਗਲੇ ਪਹਿਲੂ ਵੱਲ ਵੀ ਲੈ ਜਾਂਦਾ ਹੈ।
ਉਹ ਕਿਵੇਂ?
ਜਿਵੇਂ ਅੱਗੇ ਜ਼ਿਕਰ ਆਉਂਦਾ ਹੈ ਕਿ ਉਸ ਦੇ ਨਾਮ ਅਣਗਿਣਤ ਨੇ।
ਬਿਲਕੁਲ, ਗੁਰੂ ਸਾਹਿਬ ਕਹਿੰਦੇ ਨੇ, ਹਰ ਕੇ ਨਾਮ ਅਸੰਖ ਅਗੰਮ ਹੈ।
ਯਾਨੀ ਉਸ ਦੇ ਨਾਮ, ਉਸ ਦੇ ਗੁਣ, ਉਸ ਦੀਆਂ ਸਿਫਤਾਂ ਗਿਣਤੀ ਤੋਂ ਬਾਹਰ।
ਹਾਂਜੀ, ਗਿਣਤੀ ਤੋਂ ਪਰੇ।
ਤੇ ਉਹ ਅਗੰਮ ਅਗੰਮ ਹੈ, ਮਤਲਬ ਪਹੁੰਚ ਤੋਂ ਬਹੁਤ ਪਰੇ, ਜਿੱਥੇ ਸਾਡੀ ਸੋਚ, ਸਾਡੀ ਸਮਝ ਪਹੁੰਚ ਹੀ ਨਹੀਂ ਸਕਦੀ।
ਅੱਛਾ।
ਇੱਥੋਂ ਤੱਕ ਕਿਹਾ ਹੈ ਕਿ ਜਿਹੜੇ ਵੱਡੇ ਵੱਡੇ ਰਿਸ਼ੀ ਮੁਨੀ ਗਿਆਨੀ ਜਨ ਨੇ, ਜਿਨ੍ਹਾਂ ਨੇ ਸਾਰੀ ਉਮਰ ਲਗਾਤੀ, ਉਹ ਵੀ ਆਪਣੀ ਪੂਰੀ ਸੂਰਤ, ਪੂਰੀ ਸਮਝ ਲਗਾ ਕੇ ਗੁਣੀ ਗਿਆਨੀ ਸੁਰਤ ਬਹੁ ਕੀਨੀ, ਇੱਕ ਤਿਲ ਨਹੀਂ ਕੀਮਤ ਪਾਇਆ।
ਹਾਂਜੀ।
ਉਸ ਦੀ ਵਿਸ਼ਾਲਤਾ ਦਾ ਇੱਕ ਤਿਲ ਜਿੰਨਾ ਵੀ ਭੇਤ ਨਹੀਂ ਪਾ ਸਕੇ, ਰੱਤੀ ਭਰ ਵੀ ਨਹੀਂ।
ਇੱਕ ਤਿਲ ਜਿੰਨਾ ਵੀ ਨਹੀਂ। ਇਹ ਤਾਂ ਕਮਾਲ ਦੀ ਗੱਲ ਹੋ ਗਈ। ਮਤਲਬ ਸਾਡੀ ਸਾਰੀ ਸਮਝ, ਸਾਡੀ ਸਾਰੀ ਕੋਸ਼ਿਸ਼ ਉਸ ਬੇਅੰਤਾ ਅੱਗੇ ਕੁਝ ਵੀ ਨਹੀਂ, ਬਹੁਤ ਛੋਟੀ ਹੈ।
ਇਹੀ ਭਾਵ ਹੈ ਬਿਲਕੁਲ। ਤੇ ਗੁਰੂ ਸਾਹਿਬ ਇਸ ਨੂੰ ਹੋਰ ਸਾਫ਼ ਕਰਦੇ ਨੇ, ਕਹਿੰਦੇ ਨੇ ਸਾਰੇ ਜੀ ਜੰਤ ਸਭ ਪਰਮਾਤਮਾ ਦਾ ਹੀ ਨਾਮ ਗਾ ਰਹੇ ਹਨ।
ਗੋਬਿੰਦ ਗੁਣ ਗੋਬਿੰਦ ਸਦ ਗਾਵਹਿ।
ਮਤਲਬ ਸਾਰੇ ਜੀਵ ਜੰਤੂ ਲਗਾਤਾਰ ਉਸ ਦੇ ਗੁਣ ਗਾ ਰਹੇ ਨੇ, ਉਸ ਦੀ ਵਡਿਆਈ ਕਰ ਰਹੇ ਨੇ, ਪਰ ਫੇਰ ਵੀ ਅੰਤ ਨਾ ਪਾਇਆ।
ਫਿਰ ਵੀ ਅੰਤ ਨਹੀਂ ਪਾ ਸਕਦੇ।
ਹਾਂਜੀ, ਅੰਤ ਨਹੀਂ ਲੱਭ ਸਕਦੇ, ਕਿਉਂਕਿ ਉਹ ਅਮਿੱਤ ਹੈ, ਜਿਸ ਦੀ ਮਿਣਤੀ ਨਾ ਹੋ ਸਕੇ, ਅਤੋਲ ਹੈ, ਜਿਸ ਦੀ ਤੁਲਨਾ ਕਿਸੇ ਨਾਲ ਹੋ ਹੀ ਨਹੀਂ ਸਕਦੀ, ਤੇ ਅਪਰੰਪਰ ਹੈ, ਪਰੇ ਤੋਂ ਵੀ ਪਰੇ।
ਸਮਝ ਤੋਂ ਬਾਹਰ।
ਹਾਂ, ਸਮਝ ਤੋਂ ਬਾਹਰ, ਭਾਵੇਂ ਕੋਈ ਕਿੰਨਾ ਵੀ ਜਪ ਤਪ ਕਰ ਲਵੇ। ਬਹੁ ਜਪੀਐ ਪਰ ਥਾਂ ਨਾ ਪਾਈਐ, ਉਸ ਦੀ ਡੂੰਘਾਈ ਦਾ ਪਤਾ ਲੱਗ ਹੀ ਨਹੀਂ ਸਕਦਾ। ਬਹੁ ਜਪੀਐ ਥਾਂ ਨਾ ਪਾਇਆ।
ਜੀ।
ਤੇ ਫੇਰ ਵੀ ਤੇਰੇ ਸੇਵਕ ਜਨ ਤੇਰੀ ਉਸਤਤ ਕਰਦੇ ਰਹਿੰਦੇ ਹਨ। ਉਸਤਤ ਕਰੇ ਹੈ ਤੁਮਰੀ ਜਨ ਮਾਧਵ।
ਉਹ ਤੇਰੇ ਹੀ ਗੁਣ ਗਾਉਂਦੇ ਰਹਿੰਦੇ ਹਨ। ਗੁਣ ਗਾਵਹਿ ਹਰ ਰਾਇਆ।
ਤੇ ਪਰ ਫੇਰ ਵੀ ਤੇਰੇ ਸੇਵਕ ਜਨ ਤੇਰੀ ਉਸਤਤ ਕਰਦੇ ਰਹਿੰਦੇ ਹਨ। ਉਸਤਤ ਕਰੇ ਹੈ ਤੁਮਰੀ ਜਨ ਮਾਧਵ।
ਜੀ, ਇਹ ਤਾਂ ਨਿਮਰਤਾ ਦੀ ਮਿਸਾਲ ਹੋ ਗਈ। ਤੇ ਫਿਰ ਉਹ ਬੜੀ ਮਸ਼ਹੂਰ ਮਿਸਾਲ ਆਉਂਦੀ ਹੈ ਮੱਛੀ ਤੇ ਸਮੁੰਦਰ ਵਾਲੀ, ਹੈ ਨਾ?
ਹਾਂਜੀ।
ਤੁਮ ਜਲ ਨਿਧ ਹਮ ਮੀਨੇ ਤੁਮਹਰੇ। ਇਹ ਤਾਂ ਬਹੁਤ ਮਤਲਬ ਖੂਬਸੂਰਤ ਤਸਵੀਰ ਖਿੱਚ ਦਿੰਦੀ ਹੈ ਮਨ 'ਚ।
ਬਹੁਤ ਹੀ ਖੂਬਸੂਰਤ ਜੀ।
ਇਹ ਅ, ਪਰਮਾਤਮਾ ਨੂੰ ਜਲ ਨਿਧ ਕਿਹਾ ਗਿਆ, ਪਾਣੀ ਦਾ ਖਜ਼ਾਨਾ, ਯਾਨੀ ਕਿ ਅਥਾਹ ਸਮੁੰਦਰ।
ਹਾਂਜੀ।
ਤੇ ਸਾਨੂੰ ਜੀਵਾਂ ਨੂੰ ਮੀਨੇ, ਉਸ ਸਮੁੰਦਰ ਵਿੱਚ ਰਹਿਣ ਵਾਲੀਆਂ ਨਿੱਕੀਆਂ-ਨਿੱਕੀਆਂ ਮੱਛੀਆਂ। ਹੁਣ ਸੋਚੋ ਭਲਾ, ਕੋਈ ਮੱਛਲੀ ਕਦੇ ਸਮੁੰਦਰ ਦੀ ਹੱਦ ਮਾਪ ਸਕਦੀ ਹੈ? ਉਸ ਦੀ ਗਹਿਰਾਈ ਦਾ ਪਤਾ ਲੱਗ ਸਕਦੀ ਹੈ? ਤੇਰਾ ਅੰਤ ਨਾ ਕਤੋਂ ਪਾਇਆ।
ਨਹੀਂ, ਬਿਲਕੁਲ ਨਹੀਂ।
ਉਹ ਤਾਂ ਉਸੇ ਵਿੱਚ ਰਹਿੰਦੀ ਹੈ, ਉਸੇ ਤੇ ਨਿਰਭਰ ਹੈ, ਪਰ ਉਸ ਨੂੰ ਪੂਰੀ ਤਰ੍ਹਾਂ ਨਾਲ ਜਾਣ ਨਹੀਂ ਸਕਦੀ। ਤੇ ਇਹ ਤੁਲਨਾ ਸਿਰਫ ਸਾਡੀ ਛੋਟਾਈ ਨਹੀਂ ਦੱਸਦੀ, ਸਗੋਂ ਇਹ ਵੀ ਦੱਸਦੀ ਹੈ ਕਿ ਅਸੀਂ ਪੂਰੀ ਤਰ੍ਹਾਂ ਉਸੇ ਦੇ ਆਸਰੇ ਹਾਂ, ਉਸੇ ਵਿੱਚ ਘਿਰੇ ਹੋਏ ਹਾਂ।
ਸਹੀ ਗੱਲ ਹੈ। ਤਾਂ ਫਿਰ ਜਦੋਂ ਇਨਸਾਨ ਨੂੰ ਆਪਣੀ ਇਸ ਨਿਮਾਣੀ ਜਿਹੀ ਹਾਲਤ ਦਾ, ਆਪਣੀ ਇਸ ਸੀਮਾ ਦਾ ਅਹਿਸਾਸ ਹੁੰਦਾ ਹੈ, ਤਾਂ ਉਹ ਕੀ ਕਰੇ? ਸ਼ਬਦ ਅੱਗੇ ਕੀ ਦੱਸਦਾ ਹੈ?
ਇਹੀ ਦੇਖੋ, ਇਸ ਸ਼ਬਦ ਦਾ ਅਗਲਾ ਬਹੁਤ ਮਹੱਤਵਪੂਰਨ ਪਹਿਲੂ ਹੈ। ਜਦੋਂ ਇਹ ਅਹਿਸਾਸ ਹੁੰਦਾ ਹੈ ਨਾ, ਤਾਂ ਹਉਮੈ ਟੁੱਟਦੀ ਹੈ, ਹੰਕਾਰ ਜਾਂਦਾ ਹੈ।
ਹਾਂਜੀ।
ਜੀਵ ਆਪਣੀ ਅਸਲੀਅਤ ਨੂੰ ਮੰਨਦਾ ਹੈ। ਮੈਂ ਮੂਰਖ ਅੰਧੁਲੇ। ਉਹ ਮੰਨਦਾ ਹੈ ਕਿ ਮੈਂ ਮੂਰਖ ਹਾਂ, ਮੈਂ ਅਗਿਆਨ ਦੇ ਹਨੇਰੇ ਵਿੱਚ ਹਾਂ, ਮੈਨੂੰ ਸਹੀ ਰਾਹ ਨਹੀਂ ਦਿਸ ਰਿਹਾ।
ਹੂੰ।
ਤੇ ਉਹ ਇਸ ਲਈ ਬੇਨਤੀ ਕਰਦਾ ਹੈ, ਅਰਦਾਸ ਕਰਦਾ ਹੈ ਕਿ ਹੇ ਪ੍ਰਭੂ, ਤੂੰ ਮੇਰੇ ਤੇ ਕਿਰਪਾ ਕਰ। ਜਨ ਕਉ ਕਿਰਪਾ ਕਰੋ ਮਧਸੂਦਨ। ਤੇ ਫਿਰ ਇਸ ਹਾਲਤ ਵਿੱਚ ਉਸ ਨੂੰ ਇੱਕੋ ਇੱਕ ਸਹਾਰਾ ਦਿਸਦਾ ਹੈ।
ਉਹ ਕੀ?
ਉਹ ਹੈ ਨਾਮ ਦਾ ਸਹਾਰਾ, ਨਾਮ ਟੇਕ ਹੈ। ਪਰਮਾਤਮਾ ਦਾ ਨਾਮ ਹੀ ਮਨ ਤੇ ਤਨ ਦਾ ਆਸਰਾ ਬਣ ਜਾਂਦਾ ਹੈ। ਨਾਮ ਜਪਣਾ ਹੀ ਇਸ ਬੇਅੰਤ ਸਮੁੰਦਰ ਵਿੱਚ ਇੱਕ ਤਰ੍ਹਾਂ ਨਾਲ ਇੱਕ ਸੁਰੱਖਿਅਤ ਟਿਕਾਣਾ, ਇੱਕ ਟੇਕ, ਇੱਕ ਆਸਰਾ ਦਿੰਦਾ ਹੈ।
ਠੀਕ ਹੈ, ਪਰ ਇਹ ਨਾਮ ਦਾ ਸਹਾਰਾ, ਇਹ ਕਿਰਪਾ, ਇਹ ਮਿਲਦੀ ਕਿਵੇਂ ਹੈ? ਕਿ ਇਹ ਆਪਣੇ ਆਪ ਹੀ ਹੋ ਜਾਂਦਾ ਹੈ ਜਾਂ ਕੋਈ ਰਾਹ ਹੈ?
ਨਹੀਂ, ਆਪਣੇ ਆਪ ਨਹੀਂ। ਗੁਰੂ ਸਾਹਿਬ ਬਹੁਤ ਸਪਸ਼ਟ ਕਰਦੇ ਨੇ ਕਿ ਇਹ ਸਭ ਦਾ ਰਾਹ ਗੁਰੂ ਤੋਂ ਹੋ ਕੇ ਜਾਂਦਾ ਹੈ।
ਅੱਛਾ, ਗੁਰੂ ਰਾਹੀਂ।
ਹਾਂਜੀ, ਸ਼ਬਦ ਦੇ ਅਖੀਰ ਵਿੱਚ ਕਿਹਾ ਗਿਆ ਹੈ, ਜਨ ਨਾਨਕ ਗੁਰਮੁਖ ਪਾਇਆ। ਇਹ ਨਾਮ ਦੀ ਦਾਤ, ਇਹ ਸੋਝੀ, ਇਹ ਸਹਾਰਾ ਗੁਰਮੁਖ ਹੋ ਕੇ ਮਿਲਦਾ ਹੈ।
ਹੂੰ, ਗੁਰਮੁਖ ਹੋ ਕੇ, ਮਤਲਬ ਗੁਰੂ ਦੀ ਸ਼ਰਨ ਪੈ ਕੇ।
ਬਿਲਕੁਲ, ਗੁਰੂ ਦੀ ਸ਼ਰਨ ਵਿੱਚ ਆ ਕੇ, ਗੁਰੂ ਦੀ ਸਿੱਖਿਆ ਤੇ ਚੱਲ ਕੇ ਹੀ ਇਹ ਪ੍ਰਾਪਤੀ ਹੁੰਦੀ ਹੈ। ਗੁਰੂ ਹੀ ਉਸ ਬੇਅੰਤ ਨਾਲ ਜੁੜਨ ਦਾ ਸਹੀ ਮਾਰਗ ਦੱਸਦਾ ਹੈ।
ਤਾਂ ਫਿਰ ਕੁੱਲ ਮਿਲਾ ਕੇ ਇਹ ਸ਼ਬਦ ਇੱਕ ਪੂਰੀ ਅਧਿਆਤਮਿਕ ਯਾਤਰਾ ਵਾਂਗ ਹੈ।
ਹਾਂਜੀ, ਕਹਿ ਸਕਦੇ ਹਾਂ।
ਪਹਿਲਾਂ ਪਰਮਾਤਮਾ ਦੀ ਬੇਅੰਤਤਾ ਦਾ ਅਹਿਸਾਸ, ਫਿਰ ਆਪਣੀ ਤੁੱਛਤਾ, ਆਪਣੀ ਸੀਮਾ ਨੂੰ ਸਵੀਕਾਰ ਕਰਨਾ, ਫਿਰ ਨਾਮ ਦੇ ਆਸਰੇ ਦੀ ਲੋੜ ਮਹਿਸੂਸ ਕਰਨੀ ਤੇ ਅੰਤ ਵਿੱਚ ਗੁਰੂ ਦੇ ਮਾਰਗਦਰਸ਼ਨ ਨਾਲ ਉਸ ਆਸਰੇ ਨੂੰ ਹਾਸਿਲ ਕਰਨਾ।
ਹੂੰ ਹੂੰ
ਇਹ ਸਿਰਫ ਕੋਈ ਸੁੱਕੀ ਫਿਲਾਸਫੀ ਨਹੀਂ ਲੱਗਦੀ, ਸਗੋਂ ਇੱਕ ਅਨੁਭਵ ਦਾ ਬਿਆਨ ਹੈ।
ਬਿਲਕੁਲ ਸਹੀ ਕਿਹਾ। ਇਹ ਸ਼ਬਦ ਸਾਨੂੰ ਪਰਮਾਤਮਾ ਦੀ ਅਪਾਰਤਾ ਅੱਗੇ ਨਿਮਰ ਹੋਣਾ ਸਿਖਾਉਂਦਾ, ਪਰ ਨਾਲੇ ਉਮੀਦ ਤੇ ਸਹਾਰਾ ਵੀ ਕਿ ਹਾਂ, ਗੁਰੂ ਤੇ ਨਾਮ ਰਾਹੀਂ ਉਸ ਬੇਅੰਤ ਨਾਲ ਜੁੜਿਆ ਜਾ ਸਕਦਾ ਹੈ।
ਹੂੰ।
ਤੇ ਸੋਚਣ ਵਾਲੀ ਗੱਲ ਸ਼ਾਇਦ ਇਹ ਰਹਿ ਜਾਂਦੀ ਹੈ ਕਿ ਜੇ ਅਸੀਂ ਸੱਚਮੁੱਚ ਇਸ ਬੇਅੰਤਤਾ ਦੇ ਵਿਚਾਰ ਨੂੰ, ਇਸ ਅਗੰਮ ਅਗੰਮ ਹੋਣ ਦੇ ਅਹਿਸਾਸ ਨੂੰ ਆਪਣੇ ਅੰਦਰ ਵਸਾ ਲਈਏ, ਤਾਂ ਇਹ ਸਾਡੇ ਰੋਜ਼ ਦੇ ਜੀਵਨ ਦੇ ਜਿਹੜੇ ਫਿਕਰ ਨੇ, ਸਾਡੀਆਂ ਛੋਟੀਆਂ-ਛੋਟੀਆਂ ਜਿੱਤਾਂ ਹਾਰਾਂ ਨੇ, ਉਹਨਾਂ ਪ੍ਰਤੀ ਸਾਡਾ ਨਜ਼ਰੀਆ ਕਿਵੇਂ ਬਦਲੇਗਾ?
ਹਾਂਜੀ। ਹਾਂ, ਇਹ ਬਹੁਤ ਵਧੀਆ ਨੁਕਤਾ ਹੈ।
ਉਸ ਵਿਸ਼ਾਲਤਾ ਦੇ ਸੰਦਰਭ ਵਿੱਚ ਸ਼ਾਇਦ ਸਾਡੀਆਂ ਰੋਜ਼ ਦੀਆਂ ਸਮੱਸਿਆਵਾਂ ਬਹੁਤ ਨਿੱਕੀਆਂ ਲੱਗਣ ਲੱਗ ਪੈਣ, ਉਹਨਾਂ ਦਾ ਰੂਪ ਹੀ ਬਦਲ ਜਾਵੇ।
ਬਹੁਤ ਵਧੀਆ ਜੀ, ਇਸ ਡੂੰਘੀ ਵਿਚਾਰ ਲਈ ਤੁਹਾਡਾ ਧੰਨਵਾਦ। ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।